ਦੇ ਜਿਹੜੇ ਇਹਦੇ ਨਾਲ ਦੇ ਅਕਿਊਜ਼ਰ ਹੈਗੇ ਆ ਚਾਰ ਬੰਦੇ ਇਹਨਾਂ ਦੇ ਨਾਲ ਦੇ ਹੋਰ ਆ ਵਿਸ਼ਾਲ ਮਨੀ ਤੋਬੀ ਦੇ ਕਰ ਜਸ ਜਿਹੜੀ ਕਢਾਉ ਤਾਂ ਕਿ ਅਕੋਰਡਿੰਗ ਉਸ ਪਾਰਟੀ ਨੂੰ ਚੀਜ਼ ਕਰਕੇ ਤੇ ਦੌੜ ਲੱਗਾ ਦੇਦੇ ਜਦੋਂ ਉਹ ਤੋਂ ਛਾਲ ਮਾਰੀ ਇੱਕ ਉਠੇ ਤੋਂ ਤੇ ਇਹਦਾ ਇੱਕ ਜਿਹੜਾ ਗੱਟਾ ਫ੍ਰੈਕਚਰ ਹੋਇਆ ਬਾਕੀ ਦੇ ਜਿਹੜੇ ਇਹਨਾਂ ਨਾਲ ਦੇ ਅਕਿਊਜ਼ ਹੈਗੇ ਆ ਚਾਰ ਬੰਦੇ ਇਹਨਾਂ ਦੇ ਨਾਲ ਦੇ ਹੋਰ ਆ ਵਿਸ਼ਾਲ ਮਨੀ 도ਬੀ ਦੇ ਕਰ ਇਹਦੇ ਵੀ ਪੁਲਿਸ ਪਾਰਟੀਆਂ ਜਿਹੜੀਆਂ ਰੇਡ ਕਰ ਰਹੀਆਂ ਇਹਨਾਂ ਨੂੰ ਜਲਦ ਜਿਹੜਾ ਹੈਗਾ ਵਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਔਰ ਮੇਰੀ ਇਹ ਆਪਣੀ ਇੱਛਾ ਨਹੀਂ ਹੈ ਮਨੀ ਦੇ ਕੈਂਪ ਤੇ ਉਹਨੇ ਆਪਣੇ ਜਨ ਦੇ ਮੁੰਡੇ ਇਕੱਠੇ ਕੀਤੇ ਤੇ ਉਹਨਾਂ ਨੇ ਜਾ ਕੇ ਫਿਰਮ ਘੋਡੇ ਮਨੀ ਦੇ ਤੇ ਇਹਨਾਂ ਨੇ ਗ੍ਰੰਡ ਅਜੇ ਸਟੇਪਡ ਆਊਗਾ ਦਸਤਖਤ ਅਕੈਡਮੀ ਸਰ ਉਹ ਪਾਠੀਆਂ ਦੀ ਵੀ ਕ੍ਰਿਮਨਲ ਹਿਸਟਰੀ ਜਿਹੜੀ ਕਿਡਾਉਤਾ ਕਿ ਔਰਿੰਗਲੀ ਫੇਰ ਉਹਦੇ ਚੱਲ ਪਾਉਂਦਾ ਰਹੀ ਕਿ ਜਿੱਦਾਂ ਸਾਡੇ ਪਿਛਲੇ ਜਿੰਨੇ ਮਕਦਮੇ ਮਰੇ ਫਿਰ ਤਾਂ ਕੋਸੋਲੇ ਲੈ ਗਏ ਨੇ ਪੀਐਮ ਵੀ ਹੋ ਗਏ ਉਸੋਂ ਅਗਿਆਪਿਕਾ ਕੋਣ ਕੁੱਪਤਾ ਜਾਇਦੇ ਤੇ ਲੰਡੂ ਜੇ ਤੇ ਸੱਤਾ ਜਿਹੜਾ ਤੁਸੀਂ ਦਰਸ ਰਹੇ ਆ ਮਹੀ ਜਿਹੜਾ ਮੀਨਸ ਉਹ ਤਾਂ ਸੱਤਾ ਤੋਂ ਉੱਪਰ ਹੋਣਗੇ ਇੱਕ ਆ ਪਿਛਲੇ ਦਿਨੀ ਫਰੋਜ਼ਪੁਰ ਡਿਸਟ੍ਰਿਕਟ ਦੀ ਜਿਹਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ ਇਹਦੇ ਤੇ ਇੱਕ ਬਹੁਤ ਸ਼ਾਨਦਾਰ ਦਾ ਮੁੰਡਾ ਸੀਗਾ ਉਹਦੀ ਕਟਵਾਰ ਕੀਤੀ ਗਈ ਇੱਕ ਉਹ ਇੱਕ ਡਰੱਗ ਸਮੱਗਲਰ ਸੀਗੇ ਜਿੰਨਾਂ ਦੇ ਉੱਤੇ ਕਾਫੀ ਮੁਕੱਦਮੇ ਵੀ ਦਰਜ ਆ। ਔਰ ਉਹਨਾਂ ਨੇ ਇਸ ਕਰਕੇ ਨਹੀਂ ਕਟਵਾਰ ਕੀਤੀ ਕਿਉਂਕਿ ਇਹ ਉਹਨਾਂ ਨੂੰ ਆਇਆ ਲੱਗਾ ਵੀ ਇਹ ਪੁਲਿਸ ਮਦਦੀ ਹੈਗਾ ਔਰ ਪੁਲਿਸ ਨੂੰ ਨਸ਼ਿਆਂ ਦੇ ਖਿਲਾਫ ਇਨਫੋਰਮੇਸ਼ਨ ਦਿੰਦਾ ਵੀ ਕਿੱਥੇ ਵਿਕਦੇ ਆ ਕਿਹੜਾ-ਕਿਹੜਾ ਵੇਚਦਾ। ਸੋ ਉਹਦੇ ਜਿਹਨਾਂ ਨੇ ਬਰਵਾਸ਼ੀ ਕੀਤੀ ਸੀਗੀ ਔਰ ਉਹਦੇ ਤੇ ਜਿਹੜਾ ਹੈਗਾ ਤੁਰੰਤ ਕਾਰਵਾਈ ਕਰਕੇ ਜਿਹੜੇ ਫੋਜਪੁਰ ਪੁਲਿਸ ਹਨ ਉਹਨਾਂ ਨੇ ਜਿਹੜਾ ਹੈਗਾ ਉਹ ਐਸਐਸਪੀ ਭੁਪਿੰਦਰ ਸਿੰਘ ਐਸਐਸਪੀ ਫੋਜਪੁਰ ਉਹਨਾਂ ਦੀ ਲੀਡਰਸ਼ਿਪ ਥੱਲੇ ਤੁਰੰਤ ਕਾਰਵਾਈ ਕਰਕੇ ਇੱਕ ਜਿਹੜਾ ਮਲਜ਼ਮਾ ਹਮੀਨਾ ਦਾ ਉਹਨੂੰ ਗ੍ਰਿਫਤਾਰ ਕੀਤਾ ਔਰ ਉਹਦੇ ਦੇ ਪਹਿਲਾਂ ਨੇ 7 ਮੁਕੱਦਮੇ ਚੱਲਦੇ ਆ ਜਿਹਦੇ ਵਿੱਚ ਐਨਡੀਪੀਐਸਐਫਟ ਦੇ ਵੀ ਕਾਫੀ ਮੁਕੱਦਮੇ ਹੈਗੇ ਤੇ 378 ਬੀ ਦੇ ਵੀ ਮੁਕਦਮੇ ਆ ਮਹਾਨੀ ਚੂ ਮੁਕਦਮੇ ਆ ਐਨਟੀਐਫ ਵੀ ਮੁਕਦਮੇ ਦਰਜਾ ਫੌਰੀ ਕੋਰ ਜ਼ਿਲ੍ਹੇ ਚ ਵੀ ਹੈਗੇ ਸੋ ਇਹ ਬੜਾ ਹਾਰਡ ਕੋਰ ਕ੍ਰਿਮੀਨਲ ਆਦਮੀ ਆ ਜਿਹਨੂੰ ਫੜਿਆ ਗਿਆ ਔਰ ਇਹਨੂੰ ਚੰਦ ਘਟਿਆਂ ਦੀ ਅਰੈਸਟ ਕੀਤਾ ਗਿਆ ਉਹਦੇ ਵਾਸਤੇ ਆਈਟੀ ਰਾਈ ਜਿਹੜੀਆਂ ਹੈਗੇ ਇਨਫੋਰਮੇਸ਼ਨ ਡਵੈਲਪ ਕੀਤੀ ਗਈ ਜਿਹਨੂੰ ਬਲੈਂਕ ਦੇ ਰਾਈ ਵੀ ਜਿਹੜਾ ਹੈਗਾ ਵਾ ਇਨਫੋਰਮੇਸ਼ਨ ਡਵੈਲਪ ਕਰਕੇ ਇਹਨੂੰ ਤਪੋਚਿਆ ਗਿਆ ਔਰ ਜਦੋਂ ਇਹਨੂੰ ਰੈਸਟ ਕੀਤਾ ਇਹ ਭੱਜਣ ਲੱਗਾ ਪੁਲਿਸ ਪਾਰਟੀ ਨੂੰ ਚੇਸ ਕਰਕੇ ਤੇ ਤੋਂ ਲੱਗਾ ਦੇ ਨੇ ਜਦੋਂ ਉਥੋਂ ਛਾਲ ਮਾਰੀ ਆ ਇੱਕ ਕੋਠੇ ਤੋਂ ਤੇ ਇਹਦਾ ਇੱਕ ਜਿਹੜਾ ਕਿ ਡਾ ਫ੍ਰੈਕਚਰ ਹੋਇਆ ਬਾਕੀ ਦੇ ਜਿਹੜੇ ਇਹਦੇ ਨਾਲ ਦੇ ਅਕਿਊਜ਼ ਹੈਗੇ ਆ ਚਾਰ ਬੰਦੇ ਇਹਨਾਂ ਦੇ ਨਾਲ ਦੇ ਹਮਰਬਿਸ਼ਾਲ ਮਨੀ ਟੋਨੀ ਦੇ ਕਰ ਇਹਦੇ ਵੀ ਪੁਲਿਸ ਪਾਰਟੀਆਂ ਜਿਹੜੀਆਂ ਰੇਡ ਕਰ ਰਹੀਆਂ ਇਹਨਾਂ ਨੂੰ ਜੰਦ ਜਿਹੜਾ ਹੈਗਾ ਉਹ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਔਰ ਮੇਰੀ ਇਹ ਅਪੀਲ ਆ ਜਿਹੜੇ ਲੋਕ ਜਿਨ੍ਹਾਂ ਦੇ ਬੱਚੇ ਹੋ ਜੇ ਗੰਦਾ ਜੋ ਫਸਿਆ ਵੀ ਉਹ ਆਪਣੇ ਆਪਣੇ ਬੱਚਿਆਂ ਨੂੰ ਮੋਟੀਵੇਟ ਕਰਕੇ ਉਹਨਾਂ ਦੀ ਕਾਉਂਸਲਿੰਗ ਕਰਕੇ ਉਹ ਜੀਆਂ ਬਦਮਾਸ਼ੀਆਂ ਤੋਂ ਜਿਹੜਾ ਹੈਗਾ ਔਰ ਡਰਗ ਕਰਕੇ ਤਾਂ ਦੇਖੋ ਬਾਹਰ ਕੱਢ ਲੈਣ ਆਉਣ ਵਾਲੇ ਦਿਨਾਂ 'ਚ ਅਸੀਂ ਪੂਰਵੀ ਸ਼ਕਤੀ ਕਰਾਂਗੇ ਔਰ ਜਿਹੜਾ ਵੀ ਇਹੋ ਜਿਹਾ ਕੋਈ ਬਦਮਾਸ਼ੀ ਕਰਦਾ ਦਿਖਿਆ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਔਰ ਉਹਨੂੰ ਇਹੋ ਜਿਹਾ ਮਨਲੋ ਦੇ ਖਿਲਾਫ ਐਕਸ਼ਨ ਹੋਊਗਾ ਵੀ ਉਹ ਜਿਹੜੀਆਂ ਜਿਹੜੀਆਂ ਗੱਲਾਂ ਪੁਸ਼ਤਾਉ ਯਾਦ ਰੱਖਣੀਆਂ ਵੀ ਪੁਲਿਸ